ਬਰਨਾਲਾ ਵਿਖੇ ਪਿੰਡ ਕੁੱਬੇ ਦੇ ਰਹਿਣ ਵਾਲੇ ਇੱਕੋ ਇੱਕ ਵੱਡੇ ਭਰਾ ਵੱਲੋਂ ਆਪਣੇ ਛੋਟੇ ਭਰਾ ਦਾ ਘੰਡਾਸੇ ਨਾਲ ਬੇਰਹਿਮੀ ਨਾਲ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਜਿੱਥੇ ਮ੍ਰਿਤਕ ਦੀ ਲਾਸ਼ ਬਰਨਾਲਾ ਤੇ ਲੋਂਗੋਵਾਲ ਹੱਦ ਉਪਰ ਸਥਿਤ ਖੇਤਾਂ ਵਿੱਚੋਂ ਮਿਲੀ ਮ੍ਰਿਤਕ ਦੀ ਪਛਾਣ 32 ਸਾਲ ਦੇ ਹਰਜੀਤ ਸਿੰਘ ਵਾਸੀ ਪਿੰਡ ਕੁੱਬੇ ਵਜੋਂ ਹੋਈ ਅਤੇ ਕਤਲ ਕਰਨ ਵਾਲੇ ਦੀ ਪਛਾਣ ਮ੍ਰਿਤਕ ਦੇ ਵੱਡੇ ਭਰਾ ਗੁਰਦੀਪ ਸਿੰਘ ਵਜੋਂ ਹੋਈ ਹੈ ਜਿਸ ਨੇ ਆਪਣੇ ਭਰਾ ਦਾ ਸਿਰ ਉੱਪਰ ਘੰਡਾਸਾ ਮਾਰ ਕੇ ਕਤਲ ਕਰ ਦਿੱਤਾ ਇਸ ਬਾਬਤ ਡੀਐਸਪੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਦੋਸ ਸਕੇ ਭਰਾ ਹਨ ਜਿਨ੍ਹਾਂ ਦਾ ਪਿੰਡ ਕੁੱਬੇ ਅਤੇ ਉਹਨਾਂ ਦੀ ਜ਼ਮੀਨ ਨਾਲ ਲੱਗ ਪੁਲਿਸ ਥਾਣਾ ਲੋਂਗੋਵਾਲ ਵਿੱਚ ਆਉਂਦੀ ਹੈ ਉਹਨਾਂ ਦੱਸਿਆ ਕਿ ਕੱਲ ਦੋਵਾਂ ਭਰਾਵਾਂ ਅਤੇ ਮ੍ਰਿਤਕ ਹਰਜੀਤ ਸਿੰਘ ਦੇ ਦੋਸਤ ਸੰਦੀਪ ਸਿੰਘ ਦਾ ਆਪਸ ਵਿੱਚ ਝਗੜਾ ਹੋਇਆ ਸੀ ਤੇ ਝਗੜੇ ਦਾ ਮੁੱਖ ਕਾਰਨ ਮ੍ਰਿਤਕ ਦਾ ਵੱਡਾ ਭਰਾ ਗੁਰਦੀਪ ਸਿੰਘ ਆਪਣੇ ਛੋਟੇ ਭਰਾ ਨੂੰ ਨਸ਼ਾ ਕਰਨ ਤੋਂ ਰੋਕਦਾ ਸੀ ਜੋ ਕੱਲ ਆਪਣੇ ਦੋਸਤ ਨਾਲ ਖੇਤ ਮੋਟਰ ਤੇ ਬੈਠੇ ਸਨ ਤਾਂ ਉਸ ਦਾ ਵੱਡਾ ਭਰਾ ਉੱਥੇ ਪਹੁੰਚ ਗਿਆ ਤੇ ਦੋਵੇਂ ਭਰਾਵਾਂ ਦਾ ਆਪਸ ਵਿੱਚ ਲੜਾਈ ਝਗੜਾ ਸ਼ੁਰੂ ਹੋ ਗਿਆ ਇਸ ਲੜਾਈ ਝਗੜੇ ਵਿੱਚ ਪਿੰਡ ਦਾ ਇੱਕ ਵਿਅਕਤੀ ਸੰਦੀਪ ਜ਼ਖਮੀ ਹੋ ਗਿਆ ਜੋ ਉੱਥੋਂ ਚਲਾ ਗਿਆ ਤੇ ਮ੍ਰਿਤਕ ਹਰਜੀਤ ਸਿੰਘ ਤੇ ਉਹਦਾ ਵੱਡਾ ਭਰਾ ਗੁਰਦੀਪ ਸਿੰਘ ਆਪਸ ਵਿੱਚ ਝਗੜਦੇ ਰਹੇ ਜਿੱਤੇ ਕਿ ਹੋ ਗਿਆ ਇਸ ਬਾਬਤ ਪਿੰਡ ਤੇ ਸਰਪੰਚ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਗਈ ਇਹਦੇ ਵਿੱਚ ਹਰਦੀਪ ਸਿੰਘ ਤੇ ਦਾ ਭਰਾ ਗੁਰਦੀਪ ਸਿੰਘ ਜਿਹੜਾ ਦੋਨੋਂ ਕਰਨਾਲ ਸਿੰਘ ਦੇ ਲੜਕੇ ਨੇ ਤੇ ਪਿੰਡ ਪੈ ਗਿਆ ਕੁੱਬੇ ਇਹਨਾਂ ਦਾ ਜਿਹੜਾ ਕੁੱਬੇ ਹੈ ਡਿਸਟ੍ਰਿਕਟ ਬਰਨਾਲਾ ਤੇ ਥਾਣਾ ਤਰੋਲੇ ਚ ਪੈ ਗਿਆ ਪਰ ਇਹਨਾਂ ਨੇ ਜਿਹੜੀ ਜ਼ਮੀਨ ਇਹਦੇ ਬਜ਼ੁਰਗਾਂ ਨੇ ਇੱਥੇ ਪਿੰਡ ਬੁਗਰਾ ਥਾਣਾ ਲੰਗੋਵਾਲ ਚ ਪੈਂਦੀ ਹੈ ਇੱਥੇ ਤੇ ਮੋਟਰ ਬਣੀ ਹੋਈ ਹੈ ਖੇਤ ਹੈ ਇੱਥੇ ਕੱਲ ਇਹਨਾਂ ਦੋਨਾਂ ਭਰਾਵਾਂ ਦਾ ਤੇ ਇਹਦੇ ਨਾਲ ਇੱਕ ਦੋਸਤ ਸੰਦੀਪ ਸਿੰਘ ਸੀਗਾ ਉਹਨਾਂ ਝਗੜਾ ਹੋਇਆ ਜਿਹੜਾ ਗੁਰਦੀਪ ਸਿੰਘ ਸੀਗਾ ਇਹਨੇ ਪਹਿਲਾਂ ਆਪਣਾ ਦੋਸਤ ਸੀਗਾ ਆਪਣੇ ਭਰਾ ਦਾ ਸੰਦੀਪ ਸਿੰਘ ਉਹਦੇ ਸੱਟ ਮਾਰੀ ਉਹ ਤੋਂ ਇੱਥੋਂ ਭੱਜ ਗਿਆ ਪਰ ਬਾਅਦ ਵਿੱਚ ਦੋਨਾਂ ਭਰਾਵਾਂ ਦਾ ਆਪਸ ਵਿੱਚ ਝਗੜਾ ਹੋਇਆ ਤਾਂ ਗੁਰਦੀਪ ਸਿੰਘ ਨੇ ਆਪਣੇ ਛੋਟੇ ਭਰਾ ਹਰਜੀਤ ਸਿੰਘ ਦੇ ਸਿਰ ਦੇ ਵਿੱਚ ਗਣਾਸਿਆਂ ਨਾਲ ਵਾਰ ਕੀਤੇ ਜਿਹਦੇ ਨਾਲ ਉਹਦੀ ਇਥੇ ਜਿਹੜਾ ਸਰੋਂ ਦਾ ਖੇਤ ਸੀ ਉਹਦੇ ਵਿੱਚ ਡਿੱਗ ਪਿਆ ਇਹਦੀ ਉੱਥੇ ਮੌਤ ਹੋ ਗਈ ਜਿਹੜਾ ਰੰਜਿਸ਼ ਕੀ ਸੀ ਜਰ ਇਹ ਕਤਲ ਦਾ ਮਾਮਲਾ ਸਮਝਾ ਬਜਾ ਰੰਜਿਸ਼ ਦੇ ਵਿੱਚ ਜਿੱਦਾਂ ਹੁਣ ਇਹ ਜਿਹੜਾ ਮ੍ਰਿਤਕ ਆ ਇਹਦੇ ਰਿਕਾਰਡ ਬਾਰੇ ਜਿਹੜਾ ਪਤਾ ਕਰਿਆ ਇਹਦੇ ਵਿੱਚ ਇਹਦੇ ਖਿਲਾਫ 16 ਦੇ ਵਿੱਚ 302 ਦਾ ਮਕਦਮਾ ਦਰੂੜੇ ਕੇ ਜਿਹੜਾ ਬਰਨਾਲਾ ਤੇ ਦਰਜ ਹੋਇਆ ਸੀਗਾ ਔਰ ਦੋ ਪਰਚੇ ਇੱਕ ਕੜਾਈ ਝਗੜੇ ਦਾ ਔਰ ਇੱਕ 400 ਲੀਟਰ ਲਾਣ ਦਾ ਥਾਣਾ ਲਾ ਲੋਂਗ ਵਾਲੇ ਤੇ ਦਰਜ ਹੋਇਆ ਸੀਗਾ ਤੇ ਆਮ ਜਿਹੜੀ ਪੜਤਾਲ ਦੇ ਦੌਰਾਨ ਪਤਾ ਲੱਗ ਰਿਹਾ ਜਿਹਦੀ ਗੱਲ ਦਾ ਪਤਾ ਲੱਗ ਰਿਹਾ ਵੀ ਇਹ ਜਿਹੜੇ ਦੋਨੋਂ ਭਰਾ ਸੀਗੇ ਇਹਨਾਂ ਵਿੱਚੋਂ ਜਿਹੜਾ ਗੁਰਦੀਪ ਸਿੰਘ ਸੀਗਾ ਇਹ ਖੇਤੀਬਾੜੀ ਕਰਦਾ ਸੀਗਾ ਇਹਦੇ ਬੱਚੇ ਨੇ ਇੱਕ ਬੇਟੀ ਵੱਡੀ ਉਹਦੀ ਪੜਦੀ ਹੈ ਯੂਨੀਵਰਸਿਟੀ ਇੱਥੇ ਕੋਈ ਪਟਿਆਲੇ ਵਿੱਚ ਤੇ ਛੋਟਾ ਬੇਟਾ ਵੀ ਇਧਰ ਪੜਦਾ ਤੇ ਜਿਹੜਾ ਇਹ ਮ੍ਰਿਤਕ ਆ ਇਹਦਾ ਵਿਆਹ ਨਹੀਂ ਸੀ ਹੋਇਆ ਤੇ ਇਹ ਜਿਹੜਾ ਸੀ ਕੰਮ ਕਰਦੀ ਸੀ ਕਰਦਾ ਉਹ ਕੰਮ ਕਰ ਕਰਦਾ ਸੀ ਕੀਤੀ ਬੜੀ ਦਾ ਔਰ ਉਹ ਮਿਹਨਤੀ ਬੰਦਾ ਸੀ ਕਿ ਜਿਸ ਕਰਕੇ ਇਹ ਜਿਹੜਾ ਸੀ ਨਸ਼ੇ ਦਾ ਵੀ ਪਤਾ ਲੱਗਿਆ ਕਿ ਨਸ਼ਾ ਕਰਦਾ ਸੀ दारू ਪੀਂਦਾ ਸੀਗਾ ਜਿਸ ਕਰਕੇ ਉਹ ਭਰਾਏ ਨੂੰ ਰੋਕਦਾ ਸੀਗਾ ਤੇ ਉਸ ਕਰਕੇ ਇਹ ਰੁਕਦਾ ਨਹੀਂ ਸੀ ਜਿਸ ਕਰਕੇ ਇਹਨਾਂ ਦਾ ਮਤਲਬ ਟਕਰਾਅ ਤਾਂ ਥੋੜਾ ਥੋੜਾ ਚੱਲਦਾ ਰਹਿਦਾ ਸੀਗਾ ਪਰ ਕੱਲ ਜਿਹੜਾ ਸੀਗਾ ਉਹ ਟਕਰਾਅ ਬਹੁਤ ਜ਼ਿਆਦਾ ਵੱਧ ਗਿਆ ਜਿਸ ਕਰਕੇ ਮਤਲਬ ਉਸ ਬੰਦੇ ਨੇ ਦਾ ਮਾਰ ਕੇ ਸੱਟਾਂ ਦਾ ਕਤਲ ਕਰ ਦਿੱਤਾ ਗਿਆ ਇਹ ਜਿਹੜਾ ਤੀਜਾ ਤੀਸਰਾ ਬੰਦਾ ਵੀ ਸੀ ਨਹੀ ਇਹਦੇ ਵਿੱਚ ਫੱਟੜ ਤੀਸਰਾ ਜਰੂਰ ਹੋਇਆ ਸੰਦੀਪ ਸਿੰਘ ਸਨ ਆਫ ਪੂਰਾ ਸਿੰਘ ਇਹ ਵੀ ਕੁੱਬੇ ਪਿੰਡ ਦਾ ਇਹ ਫਟੜਾ ਜੁਰੂ ਹੋਇਆ ਜਿਹੜਾ ਦਾਖਲ ਆ ਤਾਂ ਕਿਸੇ ਅਰੈਸਟ ਹੋਈ ਹੈ ਜੀ ਨਹੀਂ ਅਜੇ ਕੋਈ ਅਰੈਸਟ ਨਹੀਂ ਹੋਈ ਅਜੇ ਤਬਾਸੇ ਇਹਨਾਂ ਦੇ ਪਰਿਵਾਰ ਦੇ ਬਿਆਨ ਤੇ ਕੋਕੇ ਦੇ ਮਦਰ ਫਾਦਰ ਦੀ ਮੌਤ ਹੋ ਚੁੱਕੀ ਆ ਤੇ ਇਹਾਂ ਦੇ ਹੋਰ ਕੋਈ ਪਿੱਛੇ ਪਰਿਵਾਰ ਦਾ ਕੋਈ ਬੰਦਾ ਹਨ ਨਹੀਂ ਜਿਹੜਾ ਮ੍ਰਿਤਕ ਆ ਇਹ ਇਕੱਲਾ ਛੜਾਇਆ ਇਸ ਕਰਕੇ ਤੇ ਚਾਚੇ ਦਾ ਮੁੰਡਾ ਤੇ ਚਾਚਾ ਇੱਥੇ ਹੈ ਕਿ ਜਿਨ੍ਹਾਂ ਦੀ ਬਣਤੀ ਅਸੀਂ ਪਰਚਾ ਦੇ ਰਹੇ ਹਾਂ ਸਰ ਇਹਨੇ ਕੋਈ ਉਮਰ ਸੀ ਜੀ ਇਹਦੀ 32 ਸਾਲ ਉਮਰ ਆ ਜਿਹੜਾ ਮ੍ਰਿਤਕ ਆ ਹਰਜੀਤ ਸਿੰਘ ਗੁਰਦੀਪ ਸਿੰਘ ਜਿਹੜਾ ਹੈ ਉਹਦੀ 40 ਸਾਲ ਦੀ ਉਮਰ ਆ ਜੀ ਫਿਰ ਕਿੰਨੇ ਜਣੇ ਤੇ ਮਾਮਲਾ ਦਰਜ ਕਰੀ ਹੈਗੀ ਪ੍ਰੋਸੀਜ ਜਾਂਚ ਤੇ ਫਿਲਹਾਲ ਤੇ ਇੱਕ ਤੇ ਹੀ ਹੋਇਆ ਜਿਹਦਾ ਜਿਹਨੇ ਸੱਟਾਂ ਮਾਰੀਆਂ ਨੇ ਜਿਹੜਾ ਮੌਕੇ ਤੇ ਉੱਤੇ ਪਾਇਆ ਗਿਆ ਠੀਕ ਹੈ ਬਾਕੀ ਫਰਦਰ ਤਫਤੀਸ਼ ਦੇ ਦੌਰਾਨ ਜਿਹੜਾ ਬੰਦਾ ਵੀ ਨਾਲ ਹੋਊਗਾ ਜਿਹਨੇ ਸਾਥ ਦਿੱਤਾ ਹੋਊਗਾ ਜਿਹੜਾ ਵਿੱਚ ਇਨਵੋਲਵਮੈਂਟ ਜਿਹਦੀ ਵਿੱਚ ਪਾਈ ਜਾਊਗੀ ਦਰਾਂ ਨੇ ਤਫਤੀਸ਼ ਅੱਗੇ ਯੂਨੀਵਰਸਿਟੀ ਦਾ ਪਾਰਟ ਆ ਸਾਰਾ ਇਹ ਵੱਖ-ਵੱਖ ਅੰਗਲਾ ਤੋਂ ਤਫਤੀਸ਼ ਕਰਕੇ ਜੋਟਾ ਸਾਮਣੀ ਹੋਣੀ ਹੈ ਉਹ ਤੁਹਾਡੇ ਦੁਬਾਰਾ ਫਿਰ ਕੰਮ। ਕਤਲ ਵਾਲੇ ਹਥਿਆਰ ਬਰਾਮਦ ਹੋਏ। ਦੋਸ਼ੀ ਦੇ ਬਾਅਦ ਹੀ ਹੋਣਾ ਜੀ ਦੋਸ਼ੀ ਬਿਲੋਂ ਗ੍ਰਿਫਤਾਰ ਕਰਾਂਗੇ। ਉਸ ਤੋਂ ਬਾਅਦ ਅਗਲਾ ਪ੍ਰਕਾਸ਼ ਸ਼ੁਰੂ ਹੋਏ। ਸਰ ਤੁਹਾਡੇ ਕੰਤਪਾ ਭਰਾ ਵੱਲੋਂ ਹੀ ਕਤਲ ਕੀਤਾ ਗਿਆ। ਹਾਂ ਭਰਾ ਵੱਲੋਂ ਕਤਲ ਕੀਤਾ ਗਿਆ। ਇਹ ਤਾਂ ਦੋਨੇ ਭਰਾ ਖੇਤੀ ਕਰਦੇ ਸੀ ਵਧੀਆ। ਕੋਈ ਰਾਤ ਖਾਦੀ ਪੀਤੀ ਕੋਈ ਮੜਾ ਮੋਟਾ ਕੋਈ ਇਹਨਾਂ ਦੀ ਤਤਕਾਰ ਹੋ ਗਈ ਕਿਸੇ ਗੱਲੋਂ। ਕੋਈ ਹਜੇ ਤੱਕ ਕਲੀਅਰ ਨਹੀਂ ਜੀ ਵੀ ਕਿਵੇਂ ਹੋਇਆ ਇਹ ਗੱਲ ਕਿਵੇਂ ਨਾ ਪੁਲਿਸ ਇਸ ਚੀਜ਼ ਦੀ ਜਾਂਚ ਕਰ ਰਹੀ ਹੈ ਜੀ। ਇਹਦਾ ਮ੍ਰਿਤਕ ਤੁਸੀਂ ਜੀ ਕਿ ਕੀ ਕੰਮ ਕਰਦਾ ਸੀ ਜੀ ਕਿੰਨੀ ਉਮਰ ਦੀ ਸੀ ਜੀ। ਇਹਨਾਂ ਦੀ 30 30 32 ਸਾਲ ਹੋ ਗਏ ਰਾਜੀ ਇਹਨਾਂ ਦੀ ਤੇ ਖੇਤੀ ਦਾ ਕੰਮ ਕਰਦੇ ਸੀ ਜੀ ਸਬਜ਼ੀ ਸਬਜ਼ੀ ਲਾਉਂਦੇ ਸੀ ਇੱਥੇ ਦੋਨੇ ਭਰਾ ਰਹਿੰਦੇ ਸੀ ਜੀ ਕਿਹੜਾ ਪਿੰਡ ਸੀ ਇਹਨਾਂ ਦਾ ਇਹਨਾਂ ਦਾ ਪਿੰਡ ਕੋਬੇ ਸੀ ਇਤਨੋ ਲੈਜ ਪੈਂਦਾ ਹਾਂਜੀ ਇਤਨਾ ਹੁਨੇਚ ਪੈਂਦਾ ਜੀ